ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਲਓ ਜੀ, ਟਾਈਮ ਦੁਪਹਿਰ ਦੇ ਦੋ ਵੱਜ ਗਏ ਨੇ ਤਾਂ ਆਪਾਂ ਦੋ ਵਜੇ ਵਲੌਗ ਸ਼ੁਰੂ ਕੀਤਾ। ਅੱਜ ਗੱਡੀ ਵੀ ਘਰੇ ਆ ਸਾਡੀ, ਦੇਖੋ ਗੱਡੀ ਵਾਲੇ ਬੰਦਾ ਵੀ ਘਰੇ ਹੀ ਹੈ ਗੱਡੀ ਵਾਲਾ। ਤੇ ਅੱਜ ਅਵਤਾਰ ਘਰੇ ਕੰਮ ਕਰ ਰਹੇ ਨੇ ਤੇ ਕਹਿੰਦੇ ਮੈਂ ਬਾਹਰ ਸੈਰ ਕਰਨੀ ਹੈ, ਜੇ ਮੇਰਾ ਜੀ ਕਰਨ ਡਿਆ ਮੈਂ ਧੁੱਪੇ ਸੈਰ ਕਰਾਂ। ਤੇ ਹੁਣੇ ਵੀ ਇੱਧਰ ਪੁੱਜੇ ਪਹਿਲੇ ਰਾਉਂਡ ਤੇ ਆ ਗਈ ਦਮੂ।
ਆਈ ਨਹੀਂ।
ਹਾਂ, ਵੇਖਿਓ ਡਿੱਗੋਗੇ ਕਿਤੇ।
ਉਹ ਤਾਂ ਵਾਇਰ ਸੀ ਉਹ ਇੰਟਰਨੈਟ ਵਾਲੀ।
ਕਾਦੀ? ਪਹਿਲੇ ਰਾਉਂਡ ਵਾਲੀ ਬੱਸ ਲੰਘ ਗਈ, ਦਮੂ ਉਤਰੀ ਨਹੀਂ।
ਸੈਕਿੰਡ ਹਜੇ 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 ਹੁਣ ਗਈ ਆ, ਉਹ ਗਈ ਆ ਵੈਨ।
ਅੱਡੇ ਤੋਂ ਉਤਰਦੀ ਦਮੂ?
ਹੋਰ।
ਨ- ਇੱਕ ਤਾਂ ਲੰਘੀ ਸਿੱਧੀ।
ਨਹੀਂ, ਉਹਦੇ ਆ ਹੁਣ ਗਈ ਆ ਵੈਨ।
ਵੇਖ ਦਮੂ ਆਉਂਦੀ ਆ।
ਨਹੀਂ, ਇੱਕ ਤਾਂ ਲੰਘ ਗਈ।
ਓਏ, ਉਧਰ ਨਹੀਂ ਆ ਜਾਂਦੀ ਹੈਗੀ ਨਾ ਉਹ। ਉਹ ਇੱਧਰ ਆਉਂਦੇ, ਤੁਹਾਨੂੰ ਦਿਖਾਉਂਦਾ।
ਉਹ ਆ ਰਹੀ ਆ, ਤੁਰਿਆ ਮਹਾਂ ਹੀ ਜਾਂਦਾ ਹੋਣਾ ਉਹਦੇ ਕੋਲ।
ਉਹ ਆਉਂਦੀ ਹੈ, ਉਹ ਆਂਦਾ ਸ਼ੇਰ ਸਾਡਾ।
ਪਹਿਲਵਾਨ, ਪਹਿਲਵਾਨ ਪਿਓ ਵਰਗਾ, ਪਾਪਾ ਵਰਗਾ ਪਹਿਲਵਾਨ ਦੇ। ਅੱਛਾ, ਉਹ ਬੱਚੇ ਵੀ ਉਤਰਨ ਫਤਿਹ ਹੋਣੀ। ਦੂਜੇ ਫਤਿਹ ਹੋਣੀ। ਆਏ ਦਮੂ ਨੂੰ ਯੂੰ ਮਾਰ ਕੇ ਦਿਖਾਇਆ ਵੀ ਆ ਗਿਆ ਪਹਿਲਵਾਨ।
ਇਹ ਮਾਰ।
ਇਹ ਕਦੋਂ ਦਾ ਵੇਟ ਕਰਨ ਡਿਆ। ਚੱਲ ਚਾਹ ਪੀਏ ਨਹੀਂ ਤਾਂ ਆਪਾਂ।
ਪੀ ਲਓ ਤੁਸੀਂ।
ਸ਼ੇਰ ਹੈ ਸ਼ੇਰ।
ਇਹ ਤਾਂ ਗਿੱਦੜ ਬਣਿਆ ਪਿਆ, ਬੁਖਾਰ ਨੇ, ਜ਼ੁਕਾਮ ਨੇ। ਦਵਾਈ ਲਿਆਂਦੀ, ਇਹਨੂੰ ਖਵਾਨੇ ਅੱਜ। ਅੱਜ ਦਵਾਈ ਮਿਲੀ ਵਿਚਾਰਿਆਂ ਨੂੰ ਦੋਨਾਂ ਬੱਚਿਆਂ ਨੂੰ। ਕੋਈ ਗੌਰ ਹੀ ਨਹੀਂ ਕੀਤੀ ਯਾਰ, ਨਾ ਮੁੰਡੇ ਦੀ ਨਾ ਕੁੜੀ ਦੀ।
ਨਹੀਂ ਆ, ਬਾਕੀ ਇਹਨਾਂ ਨੂੰ ਵੀ ਫਰਕ ਨਹੀਂ ਪੈਂਦਾ। ਇਹ ਨਾ ਨਲੀ ਲੈ ਕੇ ਐਂ ਕਰਦੇ ਫਿਰੀ ਜਾਂਦੇ ਨੇ ਇਹ।
ਇਹ ਕਹਿੰਦੇ ਛੁੱਟੀਆਂ, ਇਹ ਕਹਿੰਦੇ ਇਹ ਕਹਿੰਦੇ ਛੁੱਟੀਆਂ ਵੱਜਣ ਲੈ। ਨਹੀਂ ਤਾਂ ਇੰਨੇ ਨੂੰ ਤਾਂ ਬੰਦਾ ਕਿਤੇ ਦਾ ਕਿਤੇ ਪਹੁੰਚ ਜਾਂਦਾ ਹੈ ਨਾ। ਨਹੀਂ ਤਾਂ ਫੁੱਲ ਹੀ ਬੜਾ ਸੋਹਣਾ ਲਾਇਆ ਗਮਲੇ 'ਚ।
ਰੱਖਿਆ ਹੀ ਬਾਹਰੇ ਆ।
ਆਹ ਦੇ ਪਹਿਲਵਾਨ ਆ ਰਿਹਾ,
ਮੱਧੂ ਨੰਬਰ ਵਨ, ਇਹ ਹੈ ਮੱਧੂ ਨੰਬਰ ਵਨ।
ਅੱਡੇ ਤੋਂ ਉਤਰ ਕੇ ਆਈ। ਮੈਂ ਬੱਸ ਲੰਘ ਗਈ, ਮੈਂ ਨੀਤ ਨੂੰ ਕਹਿ ਰਹੀ ਬੱਸ ਲੰਘ ਗਈ ਪਹਿਲੇ ਰੋਡ।
ਮੈਂ ਗਿਆ ਹੀ ਨਹੀਂ ਪੁੱਤ, ਮੈਂ ਕਿਹਾ ਘਰੇ ਬੈਠੇ ਕੰਮ ਕਰਦੇ ਅੱਜ।
ਪਤਾ ਨੀ ਕੌਣ ਹੋਣਾ ਡਬਲ ਵੇਟ ਕਰਦੇ ਸੀ।
ਚਲੋ, ਕਿਵੇਂ ਤੇਰਾ ਸ- ਤਬੀਅਤ ਅੱਜ ਠੀਕ ਰਹੀ?
ਵਿਚਾਰਿਆਂ ਨੂੰ ਦਵਾਈ ਨਹੀਂ ਦਵਾਈ ਦੋਨਾਂ ਨੂੰ।
ਤੇਰਾ ਸਕੂਲੋਂ ਫੋਨ ਆ ਗਿਆ ਸੀਗਾ।
ਨੀਤ ਅੱਜ ਲੈ ਕੇ ਆਇਆ ਦਵਾਈ ਮੇਰੇ ਸਕੂਲੋਂ।
ਤੇਰਾ ਸਕੂਲੋਂ ਫੋਨ ਆ ਗਿਆ ਸੀ, ਮੈਨੂੰ ਕਹਿੰਦਾ ਕਹਿੰਦਾ ਅਸੀਂ ਡਰ ਗਏ। ਮੈਂ ਕਿਹਾ ਲੈ ਅੱਜ ਫੇਰ ਬਿਮਾਰ ਹੋ ਗਈ। ਤੇ ਅੱਜ ਮੈਡਮ ਕਹਿੰਦੀ ਵੀ ਇੰਨੇ ਦਿਨਾਂ ਤੋਂ ਆਈ ਨਹੀਂ। ਮੈਂ ਕਿਹਾ ਬਿਮਾਰ ਸੀ ਮੈਡਮ, ਤਾਂ ਨਹੀਂ ਆਈ।
ਉਧਰ ਮੈਂ ਜਗ੍ਹਾ ਨਹੀਂ ਧੱਕੇ ਨਾਲ ਸਾਨੂੰ ਸਾਰਾ ਦਿਨ। चल आया तेरी चाय पिए नहीं तो चल, चाय बनाई है, चाय पीते हैं, जहाँ से तिलक जाते हैं। हैं ਬੁਲਟ ਨਹੀਂ ਧੋਣਾ, ਚਾਹ ਪੀਓ।
ਮੈਂ ਧੋਣ ਲੱਗਾ ਸੀ ਬੁਲਟ। ਗੰਦਾ ਹੋਇਆ ਪਿਆ।
ਰੋਟੀ ਖਾਣੀ ਹੈ? ਹਾਂ। ਦਮੂ ਸਕੂਲੋਂ ਸੱਚੀ ਸੋਣ ਆਇਆ, ਮੈਂ ਤਾਂ ਡਰ ਗਈ। ਮੈਂ ਕਿਹਾ ਲੈ ਭਾਈ, ਕਹਿੰਦੇ ਦਮੂ ਨੂੰ ਲੈ ਜਾਓ।
ਕਿੰਨੇ ਕੀਤਾ ਹੈ?
ਇਹ ਟੀਚਰ ਹੋਣੀ ਤੇਰੀ।
ਆ ਪਤਾ ਨਹੀਂ ਕਿਹੜੀ ਮੈਮ ਸਾਨੂੰ ਕੋਈ ਕਹਿੰਦੇ, ਨਾਮ ਤਾਂ ਮੈਨੂੰ ਦੱਸਿਆ ਨਹੀਂ ਉਹਨਾਂ ਨੇ।
ਕਿਹੜੇ ਮੈਡਮ? ਜੋਤੀ ਮੈਮ ਹੀ ਹੋਣੇ।
ਚਲੋ ਬੈਗ ਆਪਣਾ ਨਾ ਇੱਥੋਂ ਚੱਕੋ, ਆਪਣੇ ਟਿਕਾਣੇ ਤੇ ਰੱਖੋ। ਚਲੋ ਪਰ ਬਾਅਦ ਚ ਤੁਹਾਡੇ I card ਗੁੰਮ ਹੋ ਜਾਂਦੇ, ਕਦੇ ਬੈਗ ਗੁੰਮ ਹੋ ਜਾਂਦੇ ਨੇ। ਆਪਣੇ ਰੂਮ 'ਚ ਚੱਲ।
ਦੇਖੋ ਫ੍ਰੀ ਹੁੰਦੇ ਤਾਂ ਚੱਲੀਏ ਆਪਾਂ ਬਾਜ਼ਾਰ ਦੇ ਕੰਮ ਨਿਬੇੜ ਦਈਏ। ਹੈਂ?
ਕੋਈ ਗੱਲ ਨਹੀਂ, ਚੱਲਦੇ।
ਹਾਂ, ਮੈਂ ਗਗਨ ਹੋਰਾਂ ਨੂੰ ਸਮਾਨ ਤਾਂ ਭੇਜਤਾ, ਮੈਂ ਗਗਨ ਹੋਰੀ ਗਏ ਹੋਏ ਨੇ।
ਹੂੰ ਹੂੰ।
ਤੇ ਨੇ ਫਤਿਹ ਦਾ ਫੇਰ ਲੈਂਦਾ ਉਹ।
ਦੇਖੀ ਕਿਤੇ ਚਾਹ ਦੇ ਕੱਪਾਂ 'ਚ ਨਾ ਵਾੜ ਦੇ ਇਹਨੂੰ।
ਚਾਹ ਦੇ ਕੱਪਾਂ ਤੇ ਨਹੀਂ ਵੜਦਾ, ਉੱਤੇ ਹੀ ਰਹਿੰਦਾ।
ਵੈਸੇ ਇੱਕ ਚੀਜ਼ ਹੈ, ਹੈਗਾ ਥਰਮਾਕੋਲ ਦਾ, ਕਿਤੇ ਵੱਜੇ ਕੁਝ ਨਹੀਂ ਹੁੰਦਾ ਇਹਨੂੰ।
ਹਾਂ, ਉਹ ਫਤਿਹ ਨੇ ਤਾਂ ਕਰ ਦੇਣਾ ਸੀ ਇਹਦਾ ਆਪਰੇਸ਼ਨ, ਇਹਦਾ ਵਧੀਆ।
ਹਾਂ।
ਐ ਜਿਵੇਂ ਉਹ ਡੂਮਣਾ ਨਹੀਂ ਛੱਡਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਆਪਾਂ ਅੱਜ ਚੈਨਲ ਦੀ ਜਿਹੜੀ ਸ਼ੁਰੂਆਤ ਆ ਉਹ ਮੈਂ ਕੀਤੀ ਹੈ, ਕਿਉਂਕਿ ਮੈਨੂੰ ਜ਼ਿਆਦਾ ਫੋਨ ਫੜਾਉਂਦੇ ਨਹੀਂ ਹੈਗੇ ਵੀ ਤੁਹਾਨੂੰ ਕਹਿੰਦੇ ਵਲੌਗਿੰਗ ਨਹੀਂ ਕਰਨੀ ਆਉਂਦੀ।
ਫੜਾਉਂਦੇ ਨਹੀਂ, ਫੜਦੇ ਨਹੀਂ ਤੁਸੀਂ, ਫੜਾਉਂਦੇ ਨਹੀਂ।
ਹੁਣ ਜੇ ਟਾਈਮ ਹੋਊਗਾ ਤਾਂ ਫੜਾਂ, ਜੇ ਫੜਦੇ ਆ ਤੁਸੀਂ ਉਦੋਂ ਕਹਿ ਦਿੰਦੇ ਕਿ ਐਂ ਕਰਕੇ ਵੀ ਤੁਹਾਨੂੰ ਤਾਂ ਵਲੌਗਿੰਗ ਹੀ ਨਹੀਂ ਕਰਨੀ ਆਉਂਦੀ।
ਕੋਈ ਨਾ, ਫਿਰ ਗਲਤੀ ਤਾਂ ਤੁਸੀਂ ਹਮੇਸ਼ਾ ਮੇਰੀ ਹੀ ਕੱਢਣੀ ਹੈ।
ਚਲੋ ਜੀ, ਬਾਕੀ ਅੱਜ ਗੱਲ ਐ ਆ ਵੀ ਅੱਜ ਸਾਡਾ ਜਿਹੜਾ ਬਲਵਿੰਦਰ ਭਰਾ ਆ ਉਹ ਵਾਪਸ ਜਾ ਰਿਹਾ ਪੁਰਤਗਾਲ, ਤੇ ਅੱਜ ਦਿਨ ਸਾਡਾ ਇੱਕ ਥੋੜ੍ਹਾ ਜਿਹਾ ਇਹੋ ਜਿਹਾ ਹੀ ਰਹੂਗਾ, ਡਾਊਨ ਡਾਊਨ ਜਿਹਾ ਰਹੂਗਾ ਦਿਨ, ਕਿਉਂਕਿ ਕੋਈ ਪਰਿਵਾਰ ਦਾ ਮੈਂਬਰ ਜਦੋਂ ਆ ਆਉਂਦਾ ਹੈ ਤਾਂ ਬਹੁਤ ਖੁਸ਼ੀ ਹੁੰਦੀ ਹੈ, ਜਦੋਂ ਜਾਂਦਾ ਹੈ ਅਤੇ ਉਦੋਂ ਫਿਰ ਫੀਲ ਬੈਡ ਹੀ ਹੁੰਦਾ। ਅਤੇ ਬਾਕੀ ਜੀ ਬਲਵਿੰਦਰ ਦੇ ਜਾਣ ਦੀ ਤਿਆਰੀ 'ਚ ਮੰਮ ਸੋਨੂੰ ਕਹਿੰਦੀ ਵੀ ਅੱਜ ਨਾਸ਼ਤਾ ਜਿਹੜਾ ਆ ਉਹ ਮੇਰੇ ਘਰੇ ਹੋਊਗਾ, ਅਤੇ ਉਹਦੇ ਵਾਸਤੇ ਆਲੂ ਵਾਲੇ ਪਰੌਂਠੇ ਬਣਾ ਰਹੀ ਹੈ ਸੋਨੂੰ। ਅਤੇ
ਆਟਾ ਮੈਂ ਉਧਰੋਂ ਲਿਆਈ ਕਰੋ, ਧਨੀਆ ਵੀ ਮੈਂ ਉਧਰੋਂ ਲਿਆਈ, ਆਲੂ ਵੀ ਮੈਂ ਉਧਰੋਂ ਲਿਆਈ, ਇਹਨਾਂ ਬਣਨ ਇੱਥੇ ਲੱਗੇ ਨੇ ਬਸ।
ਨਹੀਂ, ਆਲੂ ਆਪਣੇ ਪਏ ਨਹੀਂ ਸੀਗੇ?
ਆਲੂ ਘੱਟ ਸੀ ਤੇ ਧਨੀਆ ਆਪਣਾ ਖਤਮ ਸੀ।
ਅੱਛਾ। ਹੂੰ, ਧਨੀਆ ਦਾ ਚਲੋ।
ਖਤਮ ਕੀ, ਲਿਆਂਦਾ ਹੀ ਨਹੀਂ, ਉੱਥੇ ਹੀ ਸਾਬਤ ਧਨੀਆ, ਉਹ ਵੀ ਆਟਾ ਵੀ ਉਧਰੋਂ ਹੀ ਆਉਂਦਾ ਸਾਡਾ, ਤੁਹਾਨੂੰ ਪਤਾ ਹਨਾ। ਤੇ ਬਸ ਇੱਧਰ ਆਪਾਂ ਕਰਨ ਲੱਗੇ ਜੀ ਤਿਆਰੀ, ਆਲੂ ਆਪਾਂ ਮੈਸ਼ ਕਰ ਲਏ।
ਸਾਡੀ ਨਾ ਗਰੋਸਰੀ ਵੀ ਖਤਮ ਹੋਈ ਪਈ ਹੈ ਅਤੇ ਅਸੀਂ ਬਸ
ਟਾਈਮ ਨਹੀਂ ਲੱਗਣ, ਸ਼ਾਮ ਨੂੰ ਗਰੋਸਰੀ ਤੁਰ ਜਾਂਦੇ ਆ ਬਲਵਿੰਦਰ ਨੂੰ ਚੜਾ ਕੇ, ਹੋਰ ਫਿਰ ਟਾਈਮ ਹੈ ਨਹੀਂ ਕਿਉਂਕਿ ਕੰਮ ਹੋਰ ਵੀ ਬੜੇ।
ਹਾਂ ਉਹ ਕੰਮ ਕਰ ਲੈਂਦੇ ਹਾਂ। ਅਤੇ ਕੰਮ ਬਹੁਤ ਸਾਰੇ ਪੈਂਡਿੰਗ ਪਏ ਸੀਗੇ ਅਤੇ ਅੱਜ ਬਲਵਿੰਦਰ ਨੇ ਜਾਣਾ ਆ ਅਤੇ
ਮਨ ਵੀ ਉਦਾਸ ਜਿਹਾ ਵੀ ਸਾਰੇ ਐਂ ਕਰੀ ਜਾਂਦੇ ਨੇ, ਹਾਏ ਬਲਵਿੰਦਰ ਚਾਚੂ ਛੇਤੀ ਚੱਲਾ, ਬੱਚੇ ਕਰੀ ਜਾਂਦੇ ਚਾਚੂ ਛੇਤੀ ਚੱਲਾ, ਪਰ ਫਤਿਹ ਨੂੰ ਕੋਈ ਪਰਵਾਹ ਨਹੀਂ। ਉਹਦੀਆਂ ਛਾਲਾਂ ਦੇਖੋ ਤੁਸੀਂ।
ਉਹਨੂੰ ਉਹ ਨਹੀਂ ਕੋਈ ਟੈਨਸ਼ਨ ਹੈਗੀ, ਉਹਨੂੰ ਪਤਾ ਵੀ ਸਾਡੇ ਦਾ ਕੁਲਵਿੰਦਰ ਸਿੰਘ ਪਾਪਾ ਹੈ ਅਤੇ ਅਵਤਾਰ ਸਿੰਘ ਪਾਪਾ ਹੈ।
ਦਮਨ ਆ ਜਾ ਪੁੱਤ, ਚਾਹ ਪੀ ਲਈ ਤਾਂ। ਤੇ ਦਮਨ ਨੇ ਸਾਰੇ ਕੰਮ ਨਿਬੇੜਤੇ ਨੇ, ਦਿਖਾਓ ਸਫਾਈਆਂ ਸਫੂਈਆਂ ਕਰਤੀਆਂ ਦਮਨ ਨੇ।
ਦੇਖੋ ਜੀ, ਦਮਨ ਨੇ ਸਵੇਰੇ ਸਵੇਰੇ ਸਾਰਾ ਕੁਛ ਇੱਕਦਮ ਸੈੱਟ ਕਰਤਾ, ਪਰ ਇਹ ਨਾ ਦੇਖਿਓ ਵੀ ਆਹ ਜਿਹੜੇ ਇੱਥੇ ਸਮਾਨ ਪਿਆ ਇਹ ਇਹ ਨਹੀਂ ਸਾਫ਼ ਕੀਤਾ, ਪਰ ਐਂ ਆ ਵੀ ਥੱਲੇ ਜਿਹੜੀ ਸਫਾਈ ਆ ਉਹ ਸਾਰੀ ਕਰਤੀ। ਅਤੇ
ਦਮਨ ਆ ਸੂਟ ਦਿਖਾ ਦੇ ਪੁੱਤ ਜਿਹੜੇ ਆਏ ਨੇ, ਫਿਰ ਆਪਾਂ ਵੀਡੀਓ 'ਚ ਪੰਜਾਬੀ ਪਹਿਰਾਵੇ ਤੇ ਪਾ ਦਾਂਗੇ ਜਿਹੜੇ ਕਾਟਨ ਦੇ ਦੁਪੱਟੇ ਹੈ। ਦਿਖਾ ਦਿਓ ਆ ਕੇ। ਤੂੰ ਦਿਖਾ ਦੇ, ਮੈਂ ਬਿਜ਼ੀ ਆ।
ਅਤੇ ਆਹ ਕੁਛ ਨਵੇਂ ਕਾਟਨ ਦੇ ਸਟੱਫ ਆਏ ਹੋਏ ਨੇ, ਅਤੇ ਲਾਈਟ ਲਾਵਾਂ ਮਾੜਾ ਜਿਹਾ ਅਤੇ ਮੈਂ ਦਿਖਾਉਣਾ ਸੂਟ, ਪਰ ਮੈਨੂੰ ਦਿਖਾਉਣੇ ਆਉਂਦੇ ਨਹੀਂ ਅਤੇ ਕਿਤੇ ਮੈਂ ਕੁਛ ਹੋਰ ਹੀ ਨਾ ਗਲਤ ਬੋਲਦਾ।
ਆ ਤੇ ਤਾਰ ਦਿਖਾ, ਦਿਖਾ
ਆਹ ਦੇਖੋ ਨਵੇਂ ਸਟੱਫ ਆਏ ਹੋਏ ਨੇ, ਇਹਦਾ ਤਾਂ ਸਟਿਚ ਇਹ ਕਾਟਨ ਸਟੱਫ ਹੈ ਇਹ ਅੱਛਾ, ਠੀਕ ਹੈ।
ਤੁਹਾਨੂੰ ਸਟੱਫ ਪਤਾ ਸਟੱਫ ਕੀ ਹੈ? ਇਹ ਖਾਦੀ ਹੂੰ ਇਹ ਸਾਰੀ ਖਾਦੀ ਕੋਟਨ ਆ, ਰੰਗ ਅਲੱਗ-ਅਲੱਗ ਨੇ ਦੇਖੋ।
ਆ ਕਾ ਸਟੱਫ ਆਇਆ ਹੋਇਆ। ਤੇ ਇਹ ਤੁਸੀਂ ਪੰਜਾਬੀ ਪਹਿਰਾਵਾ ਚੈਨਲ ਤੇ ਜਾ ਕੇ ਇਹਨਾਂ ਨੂੰ ਦੇਖ ਰਹੇ ਹੋ। ਹਾਲੇ ਵੀਡੀਓ ਪਾਈ ਨਹੀਂ, ਸ਼ਾਇਦ ਇਕੱਠੀ ਆ ਜੂਗੀ ਵੀਡੀਓ, ਹੋ ਸਕਦਾ ਅੱਗੇ ਪਿੱਛੇ ਮਾੜਾ ਮੋਟਾ ਹੋਵੇ। ਤੇ ਪੰਜਾਬੀ ਚੈਨਲ ਸਾਡਾ ਜਿਹੜਾ ਪੰਜਾਬੀ ਪਹਿਰਾਵਾ ਜਿਹੜਾ ਚੈਨਲ ਹੈ, ਉਹਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇੱਧਰ ਸਿੰਮੂ ਸਾਡੀ ਆਪਣੇ ਦਮੂ ਬੈਠੀ ਹੈ ਤੇ ਇੱਧਰ ਚਾਹ ਦਾ ਆਨੰਦ ਮਾਣਿਆ ਜਾ ਰਿਹਾ।
ਅੱਜ ਸਾਰਾ ਵਲੌਗ ਦਮੂ ਪਾਪਾ ਹੀ ਬਣਾਉਣਗੇ।
ਅੱਛਾ,
ਹਾਂ, ਨਾ ਨਾ, ਮੈਨੂੰ ਹੋਰ ਕੰਮ ਬੜੇ ਨੇ। ਤੁਸੀਂ ਦੇਖ ਲਓ ਕਿ ਵਲੌਗ ਨਹੀਂ ਪਿਆ ਕਿੰਨੇ ਦਿਨ ਹੋ ਗਏ।
ਇਹ ਅੱਜ ਅੱਜ ਤਾਂ ਕਹਿ ਰਹੇ ਨੇ, ਅੱਜ ਮੇਰੀ ਛੁੱਟੀ ਹੈ, ਅੱਜ ਪ੍ਰੋਪਰ ਛੁੱਟੀ ਹੈ ਤੇ ਮਹੀਨੇ 'ਚ ਇੱਕ ਦਿਨ ਸੰਡੇ ਮਿਲਦਾ ਸਾਨੂੰ, ਤੇ ਉਹਦਾ ਫਿਰ ਅੱਜ ਲਾਹਾ ਵਲੋਗਿੰਗ 'ਚ ਹੀ ਲਵਾਂਗੇ ਆਪਾਂ।
ਆਪਣੀ ਛੁੱਟੀ ਕੁਛ ਤਾਂ ਯਾਰ। ਹੂੰ
ਅੱਜ ਮੇਰੀ ਵਲੋਗਿੰਗ ਦੇਖਿਓ ਤੁਸੀਂ ਵੀ ਆਪਾਂ ਕਿਹੋ ਜਿਹੇ ਵੱਟ ਕੱਢਦੇ ਆ ਵਲੋਗਿੰਗ ਦੇ, ਕਿਉਂਕਿ ਉਹ ਵਾਈਬ੍ਰੇਟ ਕਰਨ ਲੱਗ ਪੈਂਦਾ।
ਫੋਨ ਕਿਹਦਾ ਹੁੰਦਾ ਪਿਆ? ਆ ਰਿਹਾ।
ਵਾਈਬ੍ਰੇਟ ਤਾਂ ਹੋਇਆ ਨਹੀਂ
ਨਹੀਂ ਨਹੀਂ, ਵਾਈਬ੍ਰੇਟ ਨਹੀਂ, ਮੈਂ ਲਾਇਆ ਹੋਇਆ ਸਾਇਲੈਂਟ ਇਹਨੂੰ। ਤੁਸੀਂ ਤਾਂ ਕਹਿੰਦੇ ਮੈਂ ਤੇਰੀ ਹੈਲਪ ਕਰਵਾਨਾ ਵਲੌਗ ਬਣਾਉਣ ਚ, ਨਾਲੇ ਮੈਂ ਚਾਹ ਧਰਦਾ, ਬਲਿੰਦਰ ਹੋਰਾਂ ਰੋਟੀ ਖਾਣ ਆਉਣੀ ਇੰਨੀ।
ਕਰ ਤਾਂ ਦਿੱਤੀ ਹੁਣ ਹੈਲਪ। ਆਲੂ ਛਿਲਤੇ, ਉਹ ਜਿਹੜਾ ਕੀ ਕਹਿੰਦੇ ਹੁੰਦੇ ਨੇ ਉਹਨੂੰ, ਆਲੂ ਛਿਲਤੇ ਤੇ ਧਨੀਆ ਕੁੱਟਤਾ, ਠੀਕ ਹੈ, ਉੱਤੇ ਛੱਤ ਤੇ ਉਹ ਪਾਇਆ
ਅੱਛਾ, ਕੰਮ ਗਿਣੋ। ਅੱਛਾ, ਧਨੀਆ ਕੁੱਟਤਾ ਦੋ। ਹਾਂ, ਅੱਛਾ, ਤੇ ਉਹ ਪਾਤੀ ਤਿੰਨ, ਬਸ।
ਤਿੰਨ, ਤੇ ਚੌਥਾ ਹੁਣ ਧੁੱਪੇ ਬਹਿ ਕੇ ਮੈਂ ਸੰਤਰੇ ਖਾ ਰਿਹਾ। ਤੇ ਆ ਜਾਓ ਜੀ, ਸੰਤਰੇ ਖਾ ਲਓ ਤੁਸੀਂ ਵੀ ਨਾਲ।
ਮੈਨੂੰ ਇਹਨਾਂ ਨੇ ਗਾਈ ਇਹਨਾਂ ਨੇ ਮੈਨੂੰ ਕਿਹਾ ਮੈਂ ਚਾਹ ਧਰਦਾ ਵਾਂ ਪਤੀਲਾ ਭਰ ਕੇ, ਕਿਉਂਕਿ ਬਲਿੰਦਰ ਹੋਰੀ ਆਉਣ ਵਾਲੇ ਨੇ, ਰੋਟੀ ਪਾਣੀ ਸਾਰਾ ਉਹਨਾਂ ਦਾ, ਆਲੂ ਵਾਲੇ ਪਰੌਂਠੇ ਚੱਲਣੇ ਨੇ। ਤੇ ਇੱਧਰ ਦੇਖੋ,
ਉਹ ਚਾਹ ਰਿੱਝ ਜਾਣੀ ਛੇਤੀ ਯਾਰ, ਬਹੁਤ ਰਿੱਝ ਜਾਣੀ।
ਆ ਆ ਪਲੇਟ ਨਹੀਂ ਲਈ ਗਈ, ਪਲੇਟਾਂ ਮੁੱਕ ਗਈਆਂ ਨੇ ਘਰੇ ਹੈਂ।
ਇਹ ਇਹਦੇ ਵਿੱਚ ਵਧੀਆ ਹੋ ਜਾਂਦਾ ਸਿਸਟਮ।
ਹਾਂ, ਫਿਰ ਕਹਿੰਦੇ ਅਵਤਾਰ ਨੂੰ ਗਾਲਾਂ ਕੱਢਦੀ, ਫਿਰ ਕਹਿੰਦੇ ਬੂਟਾ ਗਾਲਾਂ ਕੱਢਦਾ। ਗਾਲਾਂ ਨਹੀਂ ਕੱਢਾਂ ਤਾਂ ਹੋਰ ਕੀ ਕਰਾਂ? ਕੰਮ ਦੇਖ ਲਓ ਤੁਸੀਂ ਨਿਆਣਿਆਂ ਵਾਲੇ।
ਗਾਲਾਂ ਗੂਲਾਂ ਕੁਛ ਨਹੀਂ ਕਰਦੀ, ਵਿਚਾਰੀ ਭੋਲੀ ਹੈ ਇਹ।
ਤੁਸੀਂ ਨਾ ਜਾਣ ਦਿਓ, ਤੁਸੀਂ ਜਾਣ ਦਿਓ। ਆ ਜਾਓ ਖੜੇ ਹੋ ਕੇ। ਲਓ ਗਾਇਜ਼, ਆਪਾਂ ਆਪਾਂ ਕਰੀਏ ਪਰੌਂਠੇ ਦੀ ਤਿਆਰੀ ਤੇ ਉਹ ਵੀ ਆਉਂਦੇ ਹੋਣੇ ਨੇ, ਫਿਰ ਤੁਹਾਨੂੰ ਮਿਲਦਾ। ਮੇਰਾ ਬਾਲ ਬੂਲ ਮੇਰੇ ਕਿੱਧਰ ਨੂੰ ਜਾ ਰਹੇ ਨੇ, ਬੁਰਾ ਹਾਲ ਖਿਲਰੇ ਪਏ ਨੇ। ਦਮੂ ਆ ਜਾ ਪੁੱਤ, ਰੋਟੀ ਦੀ ਕਰੀਏ ਤਿਆਰੀ। ਮੈਂ ਤਾਂ ਦਮੂ ਬਣਾਵਾਂਗੀ ਪਰੌਂਠੇ ਤੇ ਅਵਤਾਰ ਬਣਾਉਣਗੇ ਪਰੌਂਠੇ। ਠੀਕ ਹੈ ਜੀ, ਤੇ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲੇਡੀਜ਼ ਆ ਚੁੱਕੀ ਆ, ਅਮਨ ਨੇ ਬਣਾਉਣੇ ਪਰੌਂਠੇ। ਮੈਨੂੰ ਕਹਿੰਦੀ ਮੈਂ ਬਣਾਉਣੀ ਆ। ਚਲ ਅਮਨ, ਲੂਣ ਮਿਰਚ ਪਾ ਲੇਗੀ।
ਜਾਂ ਫੋਟੋਆਂ ਭੇਜ ਦੋ ਸਾਰੇ ਜਾਣੇ ਖੜ ਕੇ।
ਕਿਹਦੀਆਂ?
ਆਪਣੇ ਕਸਟਮਰ ਕੋ ਬੋਲ ਰਹੀ ਹੂੰ।
ਅੱਛਾ, ਸੂਟ ਦੀ।
ਹੂੰ, ਮੈਂ ਕਿਹਾ ਜਿਹੜੇ ਸੂਟ ਤੁਹਾਡੇ ਬਣਾਏ ਉਹਨਾਂ ਸੂਟ ਵੀ ਖਾਸੇ ਬਣੇ ਹਨ।
ਅੱਛਾ, ਆਹ ਲੈ ਲੂਣ ਮਿਰਚ ਪਾ। ਮੈਂ ਮਿਰਚਾਂ ਹਰੀਆਂ ਕੱਟਤੀਆਂ, ਧਨੀਆ ਪਾਤਾ, ਜੀਰਾ, ਬਾਕੀ ਮੈਂ ਦਿਖਾਨੀ ਆ।
ਨਹੀਂ, ਤੂੰ ਆਪਣਾ ਨਹੁੰ ਦਿਖਾ ਲੈ ਅੜੀਏ।
ਮੇਰਾ ਬੜਾ ਔਖਾ ਹੋਇਆ ਪਿਆ ਕੰਮ।
ਹੋਰ ਕੀ ਹੈ, ਹੈ ਵੀ ਉਂਗਲ ਦਾ, ਮਿਡਲ ਫਿੰਗਰ ਦਾ ਹੈ।
ਮਿਡਲ
ਜਿਹੜਾ ਬਾਲਾ ਬੋਲਦਾ ਉਹਨੂੰ ਐ ਕਰਦਾ ਕਰਕੇ ਵੇਖੋ ਕਿ ਮੇਰੀ ਉਂਗਲ ਤੇ ਸੱਟ ਲੱਗੀ ਹੈ।
ਮੇਰੀ ਉਂਗਲ ਤੋਂ ਗਾਈਜ਼ ਆ ਦੇਖੋ, ਸੱਟ ਨਹੀਂ ਲੱਗੀ, ਪਤਾ ਹੀ ਨਹੀਂ ਕੀ ਹੋਇਆ, ਸੱਟ ਥੋੜੀ ਲੱਗੀ।
ਤੇ ਪੱਟੀ ਤਾਂ ਤੂੰ ਹੋਰ ਤੇ ਬੰਨੀ ਫਿਰਦੀ ਐ।
ਸੱਟ ਇੱਥੇ ਉਹਦੀ ਲੱਗੀ, ਅਤਰਾ ਹੱਥ ਪਾੜ ਗਿਆ ਮੇਰਾ ਗੈਸ ਨਾਲ, ਤੇ ਆਹ ਤਾਂ ਅਤਰਾ ਪਹਿਲਾਂ ਹੀ ਹੋਇਆ ਪਿਆ।
ਅੱਛਾ, ਦੋ ਅੰਗੂਰ ਵੀ ਪਾਲਾ ਵਿੱਚ ਤੇ
ਆਹੋ, ਅੰਗੂਰ ਪਾ।
ਪਰਾ ਹੋ ਗਿਆ।
ਅਵਤਾਰ ਕਹਿੰਦਾ ਬਲਵਿੰਦਰ ਹੋਰਾਂ ਨੂੰ ਰੋਟੀ ਤੇ ਬੁਲਾਇਆ, ਮੈਂ ਆਟਾ ਮੈਂ ਉੱਥੋਂ ਲਿਆਈ, ਧਨੀਆ ਉੱਥੋਂ ਲਿਆਈ।
ਰੋਟੀ ਦਾ ਕਾਹਦਾ ਬੁਲਾਇਆ, ਸਾਡੇ ਕੋਲ ਸਾਰਾ ਸਮਾਨ ਲੈ ਕੇ ਰੋਟੀ ਬਣਾ।
ਮੈਂ ਕਿਹਾ ਰੋਟੀ ਤੇ ਕਿਹੜੀ ਬੁਲਾਇਆ ਮੈਂ ਤੁਹਾਨੂੰ? ਤੁਸੀਂ ਅੰਗੂਰ ਖਾਣ ਨੂੰ ਨਹੀਂ ਸੱਦਿਆ ਤੁਹਾਨੂੰ, ਪਰੌਂਠੇ ਖਾਣ ਨੂੰ ਸੱਦਿਆ ਤੁਹਾਨੂੰ।
ਫਰੂਟ ਖਾਓ। ਇਹ ਚ ਕੀ ਕੁਝ ਪਾਉਣਾ ਹੋਰ?
ਨਹੀਂ, ਜੇ ਤੁਹਾਨੂੰ ਪਰੌਂਠੇ ਕਿਹਾ ਤੁਸੀਂ ਪਰੌਂਠੇ ਹੀ ਖਾਣੇ। ਇਹ ਚ ਲੂਣ ਤੇ ਮਿਰਚ ਪਾ ਲੈ ਬਸ।
ਪਹਿਲਾਂ ਫਰੂਟ ਖਵਾਓ ਸਟਾਰਟਰ ਚ। ਤੂੰ ਜਿਹੜੇ ਹਿਸਾਬ ਨਾਲ ਨਹੀਂ, ਤੂੰ ਗਗਨ ਸਾਨੂੰ ਦੋਨਾਂ ਜਣੀਆਂ ਨੂੰ ਖਵਾਉਣੇ ਨੇ।
ਨਹੀਂ, ਸਾਰੇ ਖਾਵਾਂਗੇ।
ਆਹ ਬ- ਬੰਦੇ ਤਾਂ ਦੇਖ ਲੈ ਕਿਹੜੇ ਕਿਹੜੇ ਨੂੰ ਜਾ ਵੜੇ ਨੇ।
ਵਾਧੂ ਉਧਰ ਗੋਭੀ ਦੀ ਸਬਜ਼ੀ ਵੀ ਬਣੀ ਕਹਿੰਦੇ ਤਾਜ਼ਾ।
ਗੋਭੀ ਕਿਹਨੇ ਖਾਣੀ ਹੁਣ ਆਲੂ ਵਾਲੇ ਪਰੌਂਠੇ ਮੂਹਰੇ? ਤੂੰ ਨਹੀਂ ਬਸ।
ਚੱਲ ਕੋਈ ਲੈ, ਹੁਣ ਕਰ ਲੈਨੇ ਆ, ਹੋਰ ਬਾਲ ਲੈਨੇ ਆਲੂ ਨੂੰ ਕੀ ਤੂੰ।
ਇਹ ਚ ਕੀ ਕੀ ਪਾਉਣਾ ਮੈਨੂੰ ਦੱਸ।
ਲੂਣ ਮਿਰਚ ਸਾਰੇ ਹੀ ਆਪਾਂ ਸੁੱਖ ਨਾਲ।
ਨਹੀਂ, ਆਹ ਹਰੀ ਮਿਰਚ ਤੇ ਪਾਈ ਹੋਈ ਏ।
ਹੂੰ ਹਰੀ ਪਾਤੀ ਮੈਂ।
ਪਹਿਲਾਂ ਕੰਨਿਆਂ ਨੂੰ ਖਵਾਇਓ।
ਆ
ਕੰਨਿਆ ਤਾਂ ਜੇ ਕੰਨੇ ਥੋੜਾ ਲੂਣ ਨਾਲ ਕੁਛ ਨਾ ਪਾਇਆ।
ਕੁਛ ਨਹੀਂ ਪਾਇਆ ਮੈਂ।
चुटकी भर लून डाले इसमें, चुटकी भर मिर्च डाले। ਮਿਰਚ ਉਹ ਵਾਲੀ ਡਾਲੇ ਜਿਹੜੀ ਧੂਆਂ ਧਾੜ ਕਰ।
ਆਲੂ ਲੈ ਕੇ ਆਲੂ ਲੈ ਕੇ
ਕੀ ਕੁੱਤੀ ਹੈ?
ਇਹ ਕੋਈ ਕੰਮ ਕਹਿ ਮੈਂ ਕੀ ਪਾਏ? ਮਿਰਚਾਂ ਪਾਈਆਂ ਤੇ ਮਸਾਲਾ।
ਮਿਰਚਾਂ ਪਾਈਆਂ ਤੇ ਲੂਣ ਪਾਇਆ ਤੇ ਮਸਾਲਾ ਹੈਗਾ ਘਰ ਕਿਚਨ ਕਿੰਗ ਗਰਮ ਮਸਾਲਾ ਪਾ।
ਹਾਂ ਹਾਂ ਹਾਂ, ਲੈ
ਉਧਰ ਜਵੇਦ ਬੈਠਾ ਆ ਕੇ ਫਤਿਹ ਆ ਫਤਿਹ ਕੁੱਤਾ ਜਹਾਜ਼ ਚਲਾਈ ਜਾਂਦਾ ਤੇ ਉਹਦੇ ਸਿਰ ਤੇ ਕਹਿੰਦਾ ਆਪ ਮੇਰੇ ਪੇ ਹਮਲਾ ਕਰਨੇ ਵਾਲੇ ਹੋ।
ਆ ਗਿਆ।
ਮੈਂ ਕਿਹਾ ਤੂੰ ਕਸ਼ਮੀਰ ਤੋਂ ਆਇਆ, ਤੇਰੇ ਤਾਂ ਹਮਲਾ ਕਰਨਾ।
ਬੜਾ ਨੇ ਕੁਲਿੰਦਰ ਆ ਗਿਆ।
ਹਮ। ਹਾਂ, ਉਹ ਤੇ ਉਥੋਂ ਭੋਗ ਤੇ ਗਿਆ, ਉੱਥੋਂ ਕਿਹੜੀ ਲੰਗਰ ਛਕ ਕੇ ਆਇਆ।
ਨਹੀਂ, ਭੋਗ ਪੈ ਵੀ ਗਿਆ।
ਕਹਿੰਦਾ ਉਹ ਖੁਸ਼ੀ ਦਾ ਪਾਠ ਹੋਣਾ ਨਾ, ਕਹਿੰਦਾ ਉਹ ਤੇ ਸੰਗਤ ਬੜੀ ਤੇ ਮੈਂ ਕੀ ਲੰਗਰ ਛਕਣਾ, ਮੈਂ ਜਾ ਵੇ ਬੋਲਿਆ।
ਨਹੀਂ, ਲੈ ਦੱਸ। ਚੱਲ ਕੋਈ ਨਾ। ਤੇ ਮਾਤਾ ਮ, ਗਈ ਸੀ ਭੋਗ ਤੇ?
ਮਾਤਾ ਭੋਗ ਤੇ ਗਈ ਹੋਈ ਉਹਨਾਂ ਦੇ ਅੱਜ।
ਉਹ ਦੂਰ ਮੈਂ ਕਿਹਾ ਕਿਤੇ।
ਆਹ ਰਟੌਲਾ ਉਹ ਕਹਿ ਕੇ ਗਏ ਹਨ ਨਾ ਫਿਰ ਵੀ ਭੋਗ ਤੇ ਮਾਸੀ ਜਾਣਾ ਏ।
ਅੱਛਾ ਅੱਛਾ,
ਮੈਨੂੰ ਐ ਕਹਿੰਦੇ ਮੰਮੀ ਮੈਨੂੰ ਨਾ ਕਹਦੇ ਵੀ ਤੂੰ ਵਗ ਜਾ।
ਚੱਲ ਕੋਈ ਨਾ, ਮਾਤਾ ਜਿੱਥੇ ਮੰਮੀ ਨੇ ਜਾਣਾ, ਮੰਮੀ ਨੇ ਜਾਣਾ।
ਉਹੀ ਤਾਂ ਗੱਲ ਏ।
ਆ ਹੀ ਨਹੀਂ ਰਿਹਾ ਅੰਦਰ, ਡਰਾਮੇ ਜੇ ਕਰੀ ਜਾਂਦਾ। ਆ ਦਿਖ ਗਿਆ ਤੂੰ, ਬਸ ਕਰ।
ਲੋ ਗਾਇਸ, ਇੱਧਰ ਤਿਆਰੀ ਹੋ ਗਈ ਸਾਡੀ ਪਰੌਂਠਿਆਂ ਦੀ, ਚਾਹ ਬਣ ਗਈ ਏ।
ਪਰੌਂਠੇ ਵੀ ਸਾਡੇ ਢਾਬਾ ਸਟਾਈਲ ਬਣੇ, ਢਾਬੇ ਵਾਲੇ ਕੀ ਰੀਸ ਕਰਨਗੇ।
ਹੋਰ ਵੱਡੇ ਕਰਦੇ
ਮੈਂ ਕਿਤੇ ਜਮੀ ਨੇ ਪਤਲੇ ਹੋ ਜਾਣ ਜਿਹੜੇ ਤੇ ਮੰਗਾਏ ਸੀ ਗਾਰਲਿਕ ਨਾਨ।
ਹੈਂ। ਆਹੋ, ਉਹ ਆਕੜੇ ਜੇ ਦੰਦਾਂ 'ਚ ਹੀ ਵੱਜਦੇ।
ਉਹ ਤੇ ਮੇਰਾ ਤਾਂ ਇੰਨਾ ਆਟਾ ਵੀ ਨੀ ਲੱਗਾ ਹੋਣਾ ਅੜੀਏ।
ਹੋਰ ਹੋਟਲਾਂ 'ਚ ਤਾਂ ਫਿਰ ਇਹੋ ਕੁਛ ਹੁੰਦਾ ਰੈਸਟੋਰੈਂਟਾਂ 'ਚ। ਉਹ ਰੱਖਤਾ ਉੱਥੇ ਕੀ ਕੀ ਰੱਖਿਆ ਵੈਜੀਟੇਬਲ ਤੇ?
ਕੁਛ ਨਹੀਂ ਰੱਖਿਆ।
ਕਿੰਨੀ ਉਹ ਮੈਂ ਉੱਥੇ ਹੀ ਰੱਖਦੀ ਹੁੰਦੀ ਆ ਉੱਤੇ ਟੇਬਲ ਦੇ। ਪਲਟਾ ਕਿੱਥੇ ਗਿਆ?
ਹੂੰ ਕੀ ਬੰਨਾ ਬੰਨ ਦਿੱਤਾ ਹੋਇਆ ਤੇਰੀ ਭੈਣ ਦੀ ਭੈਣ ਦਾ ਕਸਮ ਵੇਲਾ।
ਉਹ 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 ਦੇਖ।
ਨਾਲੇ ਮੈਂ ਜਸਵੀਰ ਜੀ ਨੇ ਸਪੈਸ਼ਲ ਕਿਹਾ ਵੀ ਜਦੋਂ ਤੁਸੀਂ ਉਹ ਬਾਹਰ ਮੁੱਕਦੀਆਂ ਹੁੰਦੀਆਂ ਵੀਡੀਓ, ਤੁਹਾਡੀ ਆਵਾਜ਼ ਨਹੀਂ ਆਉਂਦੀ, ਮੈਕ ਲਾ ਕੇ ਵੀਡੀਓ ਬਣਾਇਆ ਕਰੋ।
ਅਸੀਂ ਉੱਥੇ ਥੱਲੇ ਹੀ ਪਹੁੰਚਣਾ ਉੱਥੇ। ਉੱਥੇ
ਹਾਂ, ਵੀ ਕਹਿੰਦੇ ਸੁਣਦਾ ਪਰ ਸਾਨੂੰ ਵੀਡੀਓ ਵੇਖਣ ਦਾ ਮਜ਼ਾ ਨਹੀਂ ਆਉਂਦਾ।
ਅੱਛਾ, ਜਸਵੀਰ ਦੀਦੀ ਕਰਕੇ ਹੁਣ ਸਾਨੂੰ ਮੈਕ ਲੈਣਾ ਪੈਣਾ।
ਉਹ
ਕੱਲ ਸਵੇਰੇ ਹੀ ਫਲਾਈਟ ਆ ਮੇਰੀ।
ਸਵੀਟ ਦੀ ਆ ਰਹੀ ਨੂੰ ਕਹੋ ਦਵਾ ਕੇ ਜਾ, ਉਹਦੇ
ਰਾਤ ਨੂੰ ਪਹੁੰਚੂਗਾ
ਜਿਉਂ ਜਿਉਂ ਟਾਈਮ ਜਿਉਂ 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 ਜਾਈ ਜਾਏਗਾ ਅੱਗੇ, ਉਹਨੇ ਟਾਈਮ
ਬਾਰੇ ਰੱਖ ਲਾਂਗੇ ਜਾਂ।
ਲੈ ਕੇ।
ਉੱਥੇ ਵੱਧੀ ਜਾਣਾ, ਹੋਰ ਘਟੀ ਜਾਣਾ, ਉੱਥੇ ਹੀ ਉੱਥੇ ਹੀ ਖੜਾ ਜਾ ਰਹੂਗਾ ਟਾਈਮ।
ਹੈਲੋ, ਇੱਥੇ ਰਾਤ ਨੂੰ ਲਾ ਲਾ ਬਾਰਾਂ ਵਜੇ ਹੋਣਗੇ, ਉੱਥੇ ਸੱਤ ਵਜੇ।
ਅੱਛਾ।
ਗਾਇਸ, ਗਾਇਸ, ਇੱਕ ਮਿੰਟ, ਤੁਹਾਨੂੰ ਚੀਜ਼ ਦਿਖਾਣੇ ਉੱਪਰ।
ਉੱਪਰ ਜਾ, ਅੱਛਾ ਟੀਮ ਤਾਂ ਬਾਹਰ ਹੈ, ਆਇਆ।
ਯਾਰ ਕਿੱਥੇ ਵੜਾਂਗੇ ਵਿੱਚ?
ਮੈਂ ਤਾਂ ਲੰਘ ਰਿਹਾ ਨਾ।
ਤੂੰ ਲੰਘ ਜਾ ਫਿਰ, ਮੈਂ ਤਾਂ ਇੱਥੇ ਹੀ ਬੈਠੂੰਗੀ।
ਇੱਕ ਮਿੰਟ, ਤੇ ਇੱਥੇ ਹੀ ਬੈਠਾ ਰਹਿ, ਠੀਕ ਹੈ?
ਹਾਂ, ਇੱਥੇ ਹੀ ਬੈਠੀ ਹਾਂ।
ਮੈਂ ਨਾ ਮੈਂ ਦੂਜੇ ਘਰ, ਮੈਂ ਕੋਠੇ ਦਾ ਉਹ ਕੋਠੇ ਤੇ ਜਾ ਕੇ ਮੈਂ ਕੋਟ ਕਿਹੜਾ ਚੜੀ
ਜਾ ਲੈ ਕੇ ਆ ਭੱਜ ਕੇ।
ਮੈਂ ਟੱਪ ਲੈਣਾ।
ਧਿਆਨ ਨਾਲ ਜਾਈ ਚੰਗਾ। ਹਾਂ, ਇੱਥੇ ਆ ਮੈਂ।
ਤੇ ਲਓ ਜੀ, ਬਲਵਿੰਦਰ ਬੈਠਾ ਸਾਡੇ ਕੋਲ ਤੇ ਬ੍ਰੇਕਫਾਸਟ ਇਸ ਟਾਈਮ ਬ੍ਰੇਕਫਾਸਟ ਹੀ ਕਰਨਾ ਹੈ, ਰੱਜ ਕੇ ਬ੍ਰੇਕਫਾਸਟ ਕਰਾਂਗੇ, ਸ਼ਾਮ ਤੱਕ ਭੁੱਖ ਹੀ ਨਹੀਂ ਲੱਗਣੀ। ਬਲਵਿੰਦਰ ਨੇ ਏਅਰਪੋਰਟ ਪਹੁੰਚ ਜਾਣਾ ਸ਼ਾਮ ਨੂੰ।
ਰਾਤ ਨੂੰ
ਤੇ ਬਲਵਿੰਦਰ, ਐਂ ਦੱਸ ਵੀ ਮਹੀਨਾ ਕੁ ਆਪਾਂ ਰਹੇ ਹਾਂ ਇੱਥੇ, ਕੀ ਬਦਲਾਅ ਲੱਗਿਆ
ਬਦਲਾਅ?
ਪੰਜਾਬ 'ਚ? ਤੁਸੀਂ ਚਾਰ ਸਾਲ ਬਾਅਦ ਆਏ ਹੋ, ਕੀ ਬਦਲਾਅ ਲੱਗਿਆ ਪੰਜਾਬ ਦੇ ਵਿੱਚ?
ਬਦਲਾਅ ਤਾਂ ਮੈਨੂੰ ਦੋ ਤਿੰਨ ਜੇ ਲੱਗੇ ਨੇ ਮੇਨ ਮੇਨ ਜਿਹੜੇ ਮੈਨੂੰ ਲੱਗੇ ਨੇ।
ਹੂੰ ਹਾਂ
ਇੱਕ ਤਾਂ ਸੜਕਾਂ ਜਿਹੜੀਆਂ ਕਾਫੀ ਚੇਂਜ ਹੋ ਗਏ ਨੇ, ਪੁਲ ਪਾਲ ਬਣ ਗਏ ਨੇ, ਪਤਾ ਨਹੀਂ ਲੱਗਦਾ ਕਿੱਥੋਂ ਜਾਣਾ, ਕਿੱਥੋਂ ਉਤਰਨਾ। ਇੱਕ ਤਾਂ ਮੈਨੂੰ ਇਹ ਕਾਫੀ ਅ, ਲੱਗਿਆ ਵੀ ਡਿਫਰੈਂਸ ਆਇਆ। ਇੱਕ ਆਇਆ ਜੀ ਇਹਨਾਂ ਦੇ ਜਿਹੜੇ ਮਾਲਸ ਨੇ ਥੱਲੇ ਬਹੁਤ ਜ਼ਿਆਦਾ ਬਣ ਗਏ ਨੇ।
ਹੂੰ
ਆਪਾਂ ਇਹ ਲੱਗਦਾ ਜਿਵੇਂ ਕਿ ਨਾ ਆਪਾਂ ਉਹ ਬਾਜ਼ਾਰਾਂ ਤੋਂ ਦੂਰ ਹੋ ਗਏ ਹਾਂ।
ਹੂੰ ਮਤਲਬ ਸਾਰੀ ਜਿਹੜੇ ਜਿਹੜੇ ਆਊਟਲੈਟ ਜੇ ਬਣ ਗਏ ਨੇ ਬਾਹਰ, ਉਹਦੀ ਗੱਲ ਕਰ ਰਹੇ ਆਪਾਂ?
ਹਾਂ, ਜਿਹੜੇ ਹਾਂ, ਜੇ ਹਾਈਵੇ ਤੇ ਆਊਟਲੈਟ ਬਣ ਗਏ ਨੇ ਬਹੁਤ ਵੱਡੇ ਵੱਡੇ, ਤਾਂ ਉਹ ਦੁਨੀਆ ਨਾ ਉਹ ਬਾਜ਼ਾਰ ਦੇ ਵਿੱਚੋਂ ਇਹ ਤੁਰ ਕੇ।
ਹਾਂ। ਹੂੰ ਹੂੰ ਅੱਛਾ, ਪਿੰਡ ਆਏ ਆਪਾਂ, ਲੱਗਿਆ ਵੀ ਆਪਾਂ ਪਿੰਡ 'ਚ ਰਹਿ ਰਹੇ ਹਾਂ?
ਆ, ਨਹੀਂ, ਇੰਨਾ ਕੋਈ ਹੁਣ ਕੋਈ ਜ਼ਿਆਦਾ ਫਰਕ ਨਹੀਂ ਹੈਗਾ।
ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਆਪਾਂ ਮਿੰਟੋ ਮਿੰਟ ਹੀ ਆਪਾਂ ਸ਼ਹਿਰ 'ਚ ਹੋ ਜਾਂਦੇ ਹਾਂ।
ਹੁਣ ਰੋਜ਼ ਗੱਡੀਆਂ 'ਚ ਮਿੰਟਾਂ 'ਚ ਪਹੁੰਚ ਜਾਈਦਾ ਕਿਤੇ ਵੀ ਜਾਣਾ।
ਹਾਂ, ਪਿੰਡ ਪਿੰਡ ਨਹੀਂ ਰਹੇ ਜੀ ਹੁਣ, ਲਗਭਗ ਸ਼ਹਿਰ ਹੀ ਬਣ ਗਏ ਨੇ, ਹਰ ਚੀਜ਼ ਪਿੰਡ ਦੇ ਵਿੱਚ ਅਵੇਲੇਬਲ ਹੈ ਤੇ ਬਹੁਤ ਫਰਕ ਹੈ।
ਤੇ ਹਾਂਜੀ ਹਾਂਜੀ, ਅਵੇਲੇਬਲ ਹੈ।
ਹੋਰ?
ਹੋਰ ਬਾਕੀ ਕੋਈ ਜ਼ਿਆਦਾ ਕੋਈ ਬਾਕੀ ਜ਼ਿਆਦਾ ਫਰਕ ਨਹੀਂ ਹੈਗਾ। ਹੁਣ ਇਹ ਇੱਕ ਹੋਰ ਚੀਜ਼ ਮੈਂ ਦੇਖ ਲਈ ਹੈ।
ਅੱਛਾ, ਐਂ ਦੱਸ ਵੀ ਐਂ ਦੱਸ ਵੀ ਪ- ਪੁਰਤਗਾਲ ਦੀ ਏ ਕਿਊ ਆਈ ਤੇ ਪੰਜਾਬ ਦੀ ਏ ਕਿਊ ਆਈ 'ਚ ਕਿੰਨਾ ਫਰਕ ਹੈ?
ਬਹੁਤ ਜ਼ਿਆਦਾ ਫਰਕ ਹੈ।
ਬਹੁਤ ਜ਼ਿਆਦਾ ਫਰਕ ਹੈ। ਤੈਨੂੰ ਇੱਥੇ ਲੱਗਦਾ ਹੋਣਾ ਥੋੜ੍ਹਾ ਜਿਹਾ ਇੱਥੇ ਮਤਲਬ ਕਿ ਜ- ਮਤਲਬ ਹੁੰਦਾ ਹੈ ਨਾ ਕਿ ਕੁਆਲਿਟੀ ਏਅਰ ਦੀ ਉਨੀ ਵਧੀਆ ਨਹੀਂ ਹੈਗੀ, ਇੰਨਾ ਮੌਸਮ ਸਾਫ਼ ਜਿਹਾ ਨਹੀਂ ਹੈਗਾ।
ਹਾਂ,
ਉੱਥੇ ਤਾਂ ਬਿਲਕੁਲ ਸਾਫ਼ ਸਾਫ਼ ਦਿੰਦਾ ਹੋਣਾ।
ਇੱਥੇ ਇੱਥੇ ਮੈਂ ਅ, ਆਪਣੇ ਨਜ਼ਦੀਕ ਦੋ ਕਿਲੋਮੀਟਰ ਤੇ ਸਾਡਾ ਛਾਜਲੀ ਪਿੰਡ ਆ, ਉੱਥੇ ਜਾ ਜਾ ਕੇ ਤੇ ਵਾਪਸ ਆਉਣ ਤੇ ਮੈਨੂੰ ਮ- ਅੱਖਾਂ ਧੋਣੀ ਪੈਂਦੀਆਂ ਨੇ, ਇੰਨੀ ਡਸਟ ਹੈ।
ਹੂੰ ਹੂੰ
ਤੇ ਜਿਹੜਾ ਏਅਰ ਪੋਲਿਊਸ਼ਨ ਆ, ਆ ਨੋਇਸ ਪੋਲਿਊਸ਼ਨ ਵੀ ਮਿਕਸ ਹੈ ਵਿੱਚ ਹੀ।
ਪੋਲਿਊਸ਼ਨ ਵੀ, ਏਅਰ ਪੋਲਿਊਸ਼ਨ ਵੀ ਵਿੱਚ ਮਿਕਸ ਹੈ। ਹੂੰ
ਆਇਆ ਕੁਲਵਿੰਦਰ।
ਤੇ ਬਾਕੀ ਜੇ ਓਵਰਆਲ ਜੇ ਖੇਤਾਂ ਦੀ ਗੱਲ ਕਰੀਏ, ਠੀਕ ਹੈ, ਵਧੀਆ ਹੈ, ਵਧੀਆ ਲੱਗਦਾ ਦੇਖ ਕੇ ਖੇਤਾਂ ਨੂੰ,
ਹੂੰ
ਲੋ ਯਾਰ, ਪਰੌਂਠੇ ਪਾ ਕੇ।
ਹਰਿਆਲੀ ਦੇਖ ਕੇ।
ਹੂੰ
ਬਾਕੀ ਮਤਲਬ ਵੀ
ਖੜ ਜਾ ਪੁੱਤਰੀ, ਖੜ ਜਾ, ਮੈਂ ਤੈਨੂੰ।
ਜਿਹੜੀ ਚੀਜ਼ ਉੱਥੇ ਪਿਓਰਟੀ ਹੈ ਉਹ ਨਹੀਂ ਹੈਗੀ ਜ਼ਿਆਦਾ।
ਉਹ ਜ਼ਿਆਦਾ ਹੈ।
ਲਓ ਜੀ, ਪਰੌਂਠੇ ਆ ਗਏ ਆਪਣੇ।
ਤੇ ਲਓ ਜੀ, ਪਰੌਂਠੇ ਆ ਗਏ ਨੇ।
ਆ ਪਿੱਛੇ ਕਰੋ ਫੋਨ ਮਾਰ।
ਲਓ ਜੀ।
ਆਲੂ ਵਾਲੇ ਵਿੱਚ ਪਿਆਜ਼ ਮਿਕਸ।
ਮਿਕਸ ਪਰੌਂਠੇ।
ਤੇ ਪਹਿਲਾਂ ਦੇਸੀ ਘਿਓ ਨਾਲ ਇਹ ਅ, ਆਪਾਂ ਨੇ ਇਹਨਾਂ ਨੂੰ ਲਾਇਆ, ਦੇਸੀ ਘਿਓ ਲਾ ਕੇ ਬਣਾਏ ਨੇ।
ਹਾਂਜੀ।
ਆਪਾਂ ਉੱਤੋਂ ਦੀ ਫੇਰ ਦੇਸੀ ਘਿਓ ਪਾਵਾਂਗੇ, ਇਹ ਸਾਡੀ ਫਿਤਰਤ ਹੈ।
ਇਹਨਾਂ ਨੂੰ ਪਤਾ ਕੀ ਕਹਿੰਦੇ ਨੇ? ਮੌਤ ਦਾ ਸਮਾਨ। ਜਿਨ੍ਹਾਂ ਚ ਬਰੂਦ ਮੁੱਕਿਆ ਪਿਆ ਨਾ, ਪਰੌਂਠੇ ਖਾਣ, ਬਰੂਦ ਵਾਪਸ ਫੇਰ ਆ ਜਾਊਗਾ ਸਰੀਰ 'ਚ।
ਆ ਬਾਪਾ ਹੱਸਦਾ ਏਦਾਂ ਬਾਲੇ ਨੇ।
ਜਿਹੜਾ ਤਾਂ ਜੀ ਅਵਤਾਰ, ਜਿਹੜਾ ਦੇਸੀ ਘਿਓ ਹੈ ਨਾ,
ਹੂੰ
ਇਹ ਮੈਨੂੰ ਨਹੀਂ ਲੱਗਦਾ ਕਿ ਖਰਾਬ ਕਰਦਾ।
ਇਹ ਸਾਰੇ ਦਾ ਪਿਓ ਆ।
ਇਹ ਵੀ ਦੇਸੀ ਘਿਓ ਘਰ ਦਾ ਹੈ, ਇਹ ਬਾਹਰੋਂ ਨਹੀਂ ਲਿਆਂਦਾ ਮੁੱਲ, ਇਹ
ਇਹ ਘਰ ਦਾ ਆ, ਬ-
ਮੈਂ
ਮੈਂ
ਬਾਹਰ ਦਾ ਨਹੀਂ ਹੈਗਾ।
ਉਹੀ
ਹਾਂ,
ਖੁਦ ਬਣਾਇਆ ਆਪਣੇ ਹੱਥਾਂ ਨਾਲ।
ਉਹੀ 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 ਗੱਲ ਕਰਦਾ।
ਆ ਚਾਚੂ ਦਾ ਤੂੰ ਚਾਚੂ ਨੂੰ ਆਵਾਜ਼ ਮਾਰ ਲਓ।
ਚਾਚੂ ਆਜੋ।
ਗੱਡੀ ਮੇਰੀ ਜਾਵੇ ਤੇ ਆਓ।
ਇਹ ਬਲਵਿੰਦਰ ਸਿੰਘ, ਦੇਸੀ ਘਿਓ ਇਹ ਹੈ ਵੀ ਤੈਨੂੰ ਸ਼ਾਮ ਤੱਕ ਭੁੱਖ ਨਹੀਂ ਲੱਗਣ ਦੇਣਾ ਸੀ।
ਤਾਂ ਹੀ ਖਵਾਈ।
ਲੈ
ਹਾਥੀ ਦੇ ਚੌਥੇ
ਤੇ ਬਾਕੀ ਜੀ ਖਾ ਕੇ ਦੱਸਦੇ ਹਾਂ ਕਿੱਦਾਂ ਬਣਿਆ ਪਰੌਂਠੇ।
ਖਾ ਕੇ ਦੱਸੋ।
ਲੈ ਲਿਆ ਥੋੜਾ ਜਿਹਾ ਅਚਾਰ ਅਸੀਂ ਨੇ ਨਾਲ।
ਇਹ ਤੁਸੀਂ ਲੋਗੇ ਚਾਰ?
ਲੈ ਲਾਂਗੇ। ਆਹ ਚਟਨੀ ਦੋ, ਰਾਜਸਥਾਨੀ ਚਟਨੀ।
ਹੂੰ
ਲਓ ਵੀ ਰਾਜਸਥਾਨੀ ਚਟਨੀ।
ਇਹ ਉਹ ਵਾਲੀ ਜਿਹੜੀ ਭਾਜੀ ਕੁਲੰਦਰ ਨੇ ਬਣਾਈ ਸੀ।
ਨਹੀਂ, ਉਹ ਨਹੀਂ ਹੈਗੀ।
ਨਹੀਂ, ਅਸੀਂ ਅੱਡ ਲਿਆਂਦੀ ਸੀਗੀ, ਪਰ ਹੈਗੀ ਸੇਮ ਹੀ ਆ।
ਮਿਰਚ ਇਸ ਤਰ੍ਹਾਂ ਕਾਫੀ ਕਾਫੀ।
ਹੂੰ ਖਾ ਕੇ ਦੇਖਦਾ, ਟੇਸਟ ਹੀ ਅੱਡ ਹੈ।
ਸਮੈਲ ਬੜੀ ਗੰਦੀ ਹੈ ਪਰ।
ਇਹ ਹੀ ਹੈਗੀ ਜੀ ਰਾਜਸਥਾਨੀ ਦੀ ਚਟਨੀ, ਜਿਹਦੇ ਵਿੱਚ ਗਾਰਲਿਕ ਤੇ ਅਦਰਕ।
ਵਾਹ, ਪਰੌਂਠੇ ਬਣੇ ਨੇ ਸੌਫਟ ਸੌਫਟ ਬਣੇ ਨੇ, ਹਲਕਾ ਕਰੰਚੀਪਨ ਹੈ ਪਿਆਜ਼ ਦਾ, ਓਨੀਅਨ ਦਾ, ਤੇ ਅਚਾਰ
ਦਮੂ, ਦਮੂ,
ਮਾਸੀ ਤੁਸੀਂ
ਨਾਲ ਬਹੁਤ ਟੇਸਟੀ ਲੱਗ ਰਹੇ ਨੇ।
ਦਮੂ, ਦਮੂ।
ਫਤਿਹ ਨੂੰ ਕਿਵੇਂ ਲੱਗੇ?
ਗੱਡੀ ਮੇਰੀ ਜਾਵੇ ਕੁੜੇ ਹੌਲੀ ਹੌਲੀ।
ਹੂੰ
ਕੀ?
ਅੱਗੇ
ਅਰੇ ਕੁਛ ਨਹੀਂ ਆਂਦਾ ਨਹੀਂ।
ਤੁਹਾਨੂੰ ਕਿਵੇਂ ਲੱਗਿਆ ਬਾਬਾ ਪਰੌਂਠੇ?
ਮੈਨੂੰ ਤਾਂ ਇਕੱਠੇ ਬਹਿ ਕੇ ਜ਼ਿਆਦਾ ਸਵਾਦ ਲੱਗ ਰਹੇ ਨੇ, ਉਸ ਚੀਜ਼ ਦਾ ਬੈਨੀਫਿਟ ਆ ਰਿਹਾ ਜ਼ਿਆਦਾ।
ਪਾਪਾ ਤਾਂ ਰੋਜ਼ ਹੀ ਖਾਂਦਾ ਰਹਿੰਦਾ, ਪਾਪਾ ਨੂੰ ਸਵਾਦ ਲੱਗ।
ਇਹ ਆ ਸਾਡੇ ਕੋਲ ਟਾਈਮ ਵਾਧੂ।
ਬਲਵਿੰਦਰ ਪੁਰਤਗਾਲ ਤੋਂ ਵੀ ਆ ਜਾਇਆ ਕਰੂਗਾ।
ਹਾਂ, ਮੈਨੂੰ ਦਸ ਦਿਨ ਪਹਿਲਾਂ ਦੱਸ ਦੇਗਾ, ਮੈਂ ਪੁਰਤਗਾਲ ਤੋਂ ਆ ਜਾਇਆ ਕਰੂੰ, ਚਲਾ ਲਿਆ ਕਰੂੰਗਾ।
ਹੋਰ ਬਲਵਿੰਦਰ,
ਆ ਇੰਨੀ ਕੁ ਬੇਨਤੀ ਸਾਡੀ ਕਬੂਲ ਕਰਿਓ, ਸਾਡਾ ਸਾਥ ਦਿਓ ਥੋੜ੍ਹਾ ਜਿਹਾ।
ਨੈਪਕਿਨ,
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਮਰੂਤੀ ਜੋ ਕੇ ਪੈਸੇ ਆਏ ਨੇ ਇੱਕ ਵੀਡੀਓ ਤੋਂ।
ਨੈਪਕਿਨ ਪੇਪਰ ਹੈ ਨਹੀਂ ਦਮਨ, ਨੈਪਕਿਨ ਪੇਪਰ ਕਿੱਧਰ ਗਏ?
ਆਹ ਜਿਹੜੇ ਜਿਹੜੇ ਵਰਤੇ ਹੋਏ ਨੇ।
ਹੱਥ ਸਾਫ਼ ਕਰੇ।
ਇਧਰੋਂ ਅਵਤਾਰ ਪਾਪਾ ਤੇ ਫਤਿਹ ਹੋਣੀ
ਸੁੰਦਰ ਸੁੰਦਰ,
ਤੁੰਦੇ ਆਹ ਤਾਂ ਜਾਇਜ਼ ਨਹੀਂ ਗੱਲ
ਜਾਣਗੇ ਉਗਰਾਹਾਂ ਵਾਲੀ ਸਾਈਡ।
ਚਲੋ ਕਰੀਏ।
ਇਧਰੋਂ ਅਵਤਾਰ ਪਾਪਾ ਤੇ ਚੁੱਪ।
ਹੈਗਾ।
ਹੁਣ ਫਤਿਹ ਚਲਾਊਗਾ ਬੁਲਟ, ਮੈਨੂੰ ਲੱਗਦਾ ਪਾਪਾ ਨੇ ਖੜਾ ਲਿਆ।
ਖੜਾ ਲਿਆ, ਖੜਾਇਆ ਉਹਦੇ ਲਈ ਕਿੱਥੇ ਜਾ ਕੇ ਤੂੰ ਫਤਿਹ
ਹਾਂ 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 ਸਟਾਰਟ ਹੈ, ਸਟਾਰਟ ਹੈ।
ਅੱਛਾ, ਵੀਡੀਓ ਕਹਿੰਦੇ ਵੀਡੀਓ ਸਟਾਰਟ ਹੈ ਦਮੂ।
ਫਤਿਹ ਆ ਜਾ ਕਰਦਾ। ਹੂੰ ਹਾਂ, ਦਮੂ ਸਿਰਾ ਕਰਾ ਦੇ ਵੀਡੀਓ ਵਾਲਿਆਂ ਨੂੰ ਪਤਾ ਲੱਗ ਜੇ ਕਿ ਵੀਡੀਓ ਬਣਾਈ ਹੈ।
ਫਤਿਹ ਚਲਾ ਰਿਹਾ।
ਹਾਂ।
ਹੂੰ ਫਤਿਹ ਚਲਾ ਰਿਹਾ, ਪਾਪਾ ਨੇ ਹੱਥ ਛੱਡ ਦੇ।
ਅੱਛਾ, ਬੱਲੇ,
ਹੂੰ ਵਧੀਆ ਚਲਾ ਲੈਂਦਾ ਹੈ।
ਥੋੜੇ ਪੈਰ ਲੱਗ ਲੈਂਦੇ ਥੱਲੇ ਉਹਦੇ, ਉਹਨੇ ਖੜਿਆ ਨਹੀਂ ਕਰਨਾ।
ਹੋਰ ਉਹਨੇ ਸਿੱਖ ਲਏ।
ਉਹ ਹੁਣ ਆ ਗਏ, ਕਿੱਥੇ ਗਏ? ਉਹ ਸੀਗੇ।
ਉਹ ਸੀ।
ਫਤਿਹ ਚਲਾਉਂਦਾ ਆ ਰਿਹਾ।
ਹੂੰ
ਹੂੰ ਬੈਠਾ ਅੱਗੇ।
ਹੋ ਗਈ। ਬਾਹਰੋਂ ਵੇੜਾ ਮੈਂ ਸਾਫ਼ ਕੀਤਾ ਅੱਜ ਗਾਇਸ, ਦੇਖੋ ਚਮਕ ਰਿਹਾ ਨਾ, ਕਿਉਂਕਿ ਇਹ ਮੈਂ ਸਾਫ਼ ਕੀਤਾ, ਇਹ ਮੈਂ ਸਾਫ਼ ਕੀਤਾ।